ਬਿਲਕੁਲ ਭੁਪਿੰਦਰ, ਸ਼ੁਰੂਆਤ ਅੱਜ ਤੋਂ ਹੀ ਕਰਦੇ ਹਾਂ। ਅੱਜ ਮੁੱਖ ਮੰਤਰੀ ਪੰਜਾਬ ਇਸ ਵੇਲੇ ਪਹਿਲਾਂ ਗੁਜਰਾਤ ਦੌਰੇ ਤੇ ਗਏ ਸੀਗੇ, ਅਹਿਮਦਾਬਾਦ ਪਹੁੰਚੇ, ਉਸ ਤੋਂ ਬਾਅਦ ਉਹ ਗੋਆ ਦੇ ਵਿੱਚ ਗਏ, ਕਿਉਂਕਿ ਇਲੈਕਸ਼ਨ ਗੁਜਰਾਤ ਦੇ ਵਿੱਚ ਵੀ ਹੋਣੀ ਹੈ, ਗੋਆ ਦੇ ਵਿੱਚ ਵੀ ਹੋਣੀ ਹੈ। ਉੱਥੇ ਜਾ ਕੇ ਉਹਨਾਂ ਦੇ ਵੱਲੋਂ ਪੰਜਾਬ ਦੀਆਂ ਪ੍ਰਾਪਤੀਆਂ ਗਿਣਵਾਈਆਂ ਗਈਆਂ ਕਿ ਪੰਜਾਬ ਦੇ ਵਿੱਚ ਅਸੀਂ ਸਿਹਤ ਬੀਮਾ ਯੋਜਨਾ ਲਾਗੂ ਕਰ ਦਿੱਤੀ ਹੈ, ਉੱਥੇ 10 ਲੱਖ ਤੱਕ ਦਾ ਬੀਮਾ ਮਿਲਣ ਲੱਗ ਗਿਆ ਹੈ। ਇਸ ਦੇ ਨਾਲ ਹੀ ਉਹਨਾਂ ਨੇ ਇਹ ਵੀ ਕਿਹਾ ਕਿ ਪੰਜਾਬ ਦੇ ਵਿੱਚ ਜਿਹੜਾ ਲੋਕਾਂ ਨੂੰ ਸਿਹਤ ਸਹੂਲਤਾਂ ਦੇ ਨਾਲ ਨਾਲ ਜੇਕਰ ਗੱਲ ਕੀਤੀ ਜਾਵੇ, ਅਸੀਂ ਸਕੂਲ ਆਫ ਐਮੀਨੈਂਸ ਬਣਾਤੇ, ਬਿਜਲੀ ਦਾ ਬਿੱਲ ਨਹੀਂ ਆਉਂਦਾ, 599 ਯੂਨਿਟਾਂ ਤੱਕ, 300-300 ਯੂਨਿਟਾਂ, 600 ਯੂਨਿਟਾਂ ਤੱਕ ਫ੍ਰੀ ਹੈ। ਆਪਣੀ ਸਰਕਾਰ ਦੀਆਂ ਪ੍ਰਾਪਤੀਆਂ ਸੀਐਮ ਮਾਨ ਦੇ ਵੱਲੋਂ ਗੋਆ ਦੇ ਵਿੱਚ ਅਤੇ ਗੁਜਰਾਤ ਦੇ ਵਿੱਚ ਜਾ ਕੇ ਗਿਣਵਾਈਆਂ ਗਈਆਂ ਨੇ। ਉਹਨਾਂ ਨੇ ਕਿਹਾ ਕਿ ਹੁਣ ਤੁਸੀਂ ਵੀ ਇੱਥੇ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਓ, ਕਿਉਂਕਿ ਅਸੀਂ ਪੰਜਾਬ ਨੂੰ ਬਹੁਤ ਵਧੀਆ ਬਣਾ ਦਿੱਤਾ ਹੈ ਪਿਛਲੇ 4 ਸਾਲਾਂ ਦੇ ਵਿੱਚ। ਇੱਕ ਤਾਂ ਇਹ ਅੱਜ ਦੀ ਜਿਹੜੀ ਮੇਨ ਇੰਪੋਰਟੈਂਟ ਨਿਊਜ਼ ਹੈ। ਇਸ ਦੇ ਨਾਲ ਹੀ ਅੱਜ ਚੰਡੀਗੜ੍ਹ ਮੇਅਰ ਦੀ ਇਲੈਕਸ਼ਨ ਹੋਈ ਹੈ। ਚੰਡੀਗੜ੍ਹ ਮੇਅਰ ਦੀ ਹਾਲਾਂਕਿ ਇਲੈਕਸ਼ਨ ਤਾਂ ਹਰ ਸਾਲ ਹੁੰਦੀ ਹੈ, ਕਿਉਂਕਿ ਪਹਿਲਾਂ ਜਿਹੜੇ ਕੌਂਸਲਰ ਨੇ ਉਹ ਮੇਅਰ ਚੁਣਦੇ ਨੇ ਤੇ 1 ਸਾਲ ਦਾ ਕਾਰਜਕਾਲ ਹੁੰਦਾ ਹੈ। ਅੱਜ ਹੁਣ ਬੀਜੇਪੀ ਨੇ ਦੁਬਾਰਾ ਤੋਂ ਆਪਣਾ ਮੇਅਰ ਬਣਾਇਆ ਹੈ, ਸੀਨੀਅਰ ਡਿਪਟੀ ਮੇਅਰ ਵੀ, ਡਿਪਟੀ ਮੇਅਰ ਵੀ। ਹਾਲਾਂਕਿ ਇੱਕ ਸਮੇਂ ਜਿਹੜੇ ਜਦੋਂ ਇਲੈਕਸ਼ਨ ਹੋਈ ਸੀ ਕੌਂਸਲਰਾਂ ਦੀ, 35 ਕੌਂਸਲਰ ਨੇ, ਉਹਦੇ ਵਿੱਚੋਂ 14 ਸੀਗੇ ਆਮ ਆਦਮੀ ਪਾਰਟੀ ਕੋਲ, ਜਿਹੜੇ ਘਟ ਕੇ 11 ਰਹਿ ਗਏ, 3 ਬੀਜੇਪੀ 'ਚ ਚਲੇ ਗਏ ਸੀ। ਉਸ ਤੋਂ ਬਿਨਾਂ 8 ਜਿਹੜੇ ਨੇ ਉਹ ਕਾਂਗਰਸ ਕੋਲ ਸੀਗੇ, ਉਹਨਾਂ ਕੋਲ ਵੀ ਘਟ ਕੇ 2 6 ਰਹਿ ਗਏ ਸੀ, ਉਹ ਵੀ ਬੀਜੇਪੀ ਦੇ ਵਿੱਚ ਚਲੇ ਗਏ ਸੀ। ਤੇ ਬੀਜੇਪੀ ਹੁਣ ਇਹਨਾਂ ਦੇ ਸਹਾਰੇ ਅੱਜ ਆਪਣਾ ਸੀਨੀਅਰ ਡਿਪਟੀ ਮੇਅਰ ਵੀ ਤੇ ਡਿਪਟੀ ਮੇਅਰ ਵੀ ਤੇ ਮੇਅਰ ਵੀ ਬਣਾਉਣ ਦੇ ਵਿੱਚ ਕਾਮਯਾਬ ਹੋਈ ਹੈ। ਚੰਡੀਗੜ੍ਹ ਕਿਉਂਕਿ ਯੂਨੀਅਨ ਟੈਰੀਟਰੀ ਵੀ ਹੈ, ਨਗਰ ਨਿਗਮ ਵੀ ਹੈ, ਸਿਟੀ ਬਿਊਟੀਫੁਲ ਵੀ ਹੈ, ਬਹੁਤ ਵੱਡਾ ਬਜਟ ਵੀ ਹੈ, ਉੱਥੇ ਬੀਜੇਪੀ ਦਾ ਦੁਬਾਰਾ ਤੋਂ ਕਬਜ਼ਾ ਹੋਇਆ। ਇੱਕ ਵਾਰ ਜ਼ਰੂਰ ਕਾਂਗਰਸ ਅਤੇ ਆਪ ਮਿਲ ਕੇ ਜਦੋਂ ਚੋਣ ਲੜੀ ਸੀ, ਉਦੋਂ ਜ਼ਰੂਰ ਜਿਹੜਾ ਇਹਨਾਂ ਦੇ ਵੱਲੋਂ ਆਪਣਾ ਮੇਅਰ ਜਾਂ deputy mayor, senior deputy mayor ਬਣਾਇਆ ਗਿਆ ਸੀ। ਹੁਣ ਬੀਜੇਪੀ ਦਾ ਮੇਅਰ ਇੱਥੇ ਹੈ। ਇੱਕ ਤਾਂ ਇਹ ਵੀ ਇੰਪੋਰਟੈਂਟ ਨਿਊਜ਼ ਸੀ ਅੱਜ ਦੀ। ਤੇ ਇਸ ਤੋਂ ਬਿਨਾਂ ਜਿਹੜੀ ਤੁਸੀਂ ਕਤਲੋ ਗਾਰਤ ਦੀ ਗੱਲ ਕਰ ਰਹੇ ਹੋ, ਗੈਂਗਸਟਰਾਂ ਖਿਲਾਫ ਕਾਰਵਾਈ ਦੀ ਗੱਲ ਕਰ ਰਹੇ ਹੋ, ਉਹ ਕਿਉਂਕਿ ਸਭ ਤੋਂ ਜਿਹੜਾ ਵੱਡਾ ਸਿਰਦਰਦੀ ਕਹਿ ਲਈਏ ਸਰਕਾਰ ਦੇ ਲਈ ਜਾਂ ਵੱਡਾ ਮੁੱਦਾ ਪੰਜਾਬ ਦੇ ਵਿੱਚ, ਉਹ ਲਾਅ ਐਂਡ ਆਰਡਰ ਦਾ ਹੀ ਹੈ। ਤੇ ਅੱਜ ਇੱਕ ਨਵੀਂ ਅਪਡੇਟ ਇਹਦੇ ਵਿੱਚ ਮੈਂ ਜੋੜ ਦੇਵਾਂ ਕਿ ਪੰਜਾਬ ਦੇ ਵਿੱਚ ਹੁਣ ਸਰਕਾਰ ਦੇ ਵੱਲੋਂ 61 ਇੱਕ ਗੈਂਗਸਟਰਾਂ ਦੀ ਲਿਸਟ ਬਣਾਈ ਗਈ ਹੈ, ਜਿਹੜੇ ਇਸ ਵੇਲੇ ਵਿਦੇਸ਼ਾਂ ਦੇ ਵਿੱਚ ਨੇ। ਉਹ ਕਹਿੰਦੇ ਨੇ ਕਿ ਉਹ ਵਿਦੇਸ਼ਾਂ ਦੇ ਵਿੱਚ ਬੈਠ ਕੇ ਪੰਜਾਬ ਦੇ ਵਿੱਚ ਅਪਰਾਧਿਕ ਵਾਰਦਾਤਾਂ ਕਰਵਾ ਰਹੇ ਨੇ। ਹੁਣ ਅਸੀਂ ਜਿਹੜੇ 61 ਗੈਂਗਸਟਰਾਂ ਦੀ ਲਿਸਟ ਬਣਾਈ ਹੈ, ਉਹਦੇ ਨਾਲ ਹੀ 600 ਉਹਨਾਂ ਬੰਦਿਆਂ ਦੀ ਲਿਸਟ ਬਣਾਈ ਹੈ ਜਿਹੜੇ ਉਹਨਾਂ ਦੇ ਪਰਿਵਾਰਕ ਮੈਂਬਰ ਨੇ, ਜਿਹੜੇ ਉਹਨਾਂ ਦੇ ਰਿਸ਼ਤੇਦਾਰ ਨੇ, ਜਿਹੜੇ ਉਹਨਾਂ ਦੇ ਦੋਸਤ ਮਿੱਤਰ ਨੇ, ਜਿਹੜੇ ਉਹਨਾਂ ਦੇ ਸਕੇ ਸੰਬੰਧੀ ਨੇ, ਜਿਹੜੇ ਉਹਨਾਂ ਨਾਲ ਕੋਈ ਕਾਲ ਕਰਦੇ ਨੇ। ਦੇਖੋ ਹੁਣ ਇਸ ਗੱਲ ਦਾ ਪਤਾ ਕਿਵੇਂ ਲਾਇਆ ਜਾਊਗਾ ਕਿ ਜਿਹੜਾ ਬੰਦਾ ਵਿਦੇਸ਼ ਦੇ ਵਿੱਚ ਹੈ, ਜਿਹੜਾ ਉਸ ਤੇ ਪੰਜਾਬ ਦੇ ਵਿੱਚ ਕੋਈ ਪਰਚਾ ਹੋਇਆ ਸੀ, ਉਹ ਸਹੀ ਸੀ, ਗਲਤ ਸੀ, ਉਹਨੂੰ ਗੈਂਗਸਟਰ ਦੀ ਕੈਟਾਗਰੀ ਦੇ ਵਿੱਚ ਕਿਹਨੇ ਸ਼ਾਮਲ ਕਰਨਾ ਹੈ, ਕਿਵੇਂ ਸ਼ਾਮਲ ਕੀਤਾ ਗਿਆ।
ਇਹ ਸਾਰੀਆਂ ਚੀਜ਼ਾਂ ਨੇ। ਪਰ ਹੁਣ ਕਿਉਂਕਿ ਗੋਲਡੀ ਬਰਾੜ ਜਿਹੜਾ ਇਸ ਵੇਲੇ ਵਿਦੇਸ਼ ਦੇ ਵਿੱਚ ਹੈ, ਉਹਦੇ ਮਾਪਿਆਂ ਨੂੰ ਦਰਬਾਰ ਸਾਹਿਬ ਅੰਮ੍ਰਿਤਸਰ ਮੱਥਾ ਟੇਕਣ ਗਏ ਸੀ, ਅੰਮ੍ਰਿਤਸਰ ਦੇ ਵਿੱਚ ਹੀ ਪੁਲਿਸ ਦੇ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ। ਸ਼ੁਰੂਆਤ ਗੋਲਡੀ ਬਰਾੜ ਦੇ ਮਾਤਾ ਪਿਤਾ ਤੋਂ ਕੀਤੀ ਗਈ ਹੈ ਤੇ ਹਾਲਾਂਕਿ ਉਹ ਪੰਜਾਬ ਪੁਲਿਸ ਦੇ ਵਿੱਚ ASI ਸੀ, ਰਿਟਾਇਰਡ ਨੇ, ਤੇ ਹੁਣ ਠੀਕ ਹੈ ਉਹਨਾਂ ਦਾ ਜਿਹੜਾ ਬੇਟਾ ਹੈ ਉਹ ਅਪਰਾਧਿਕ ਵਾਰਦਾਤਾਂ ਦੇ ਵਿੱਚ ਹੈ ਸ਼ਾਮਲ। ਤੇ ਹੁਣ ਸਰਕਾਰ ਕਹਿ ਰਹੀ ਹੈ, ਪੰਜਾਬ ਪੁਲਿਸ ਕਹਿ ਰਹੀ ਹੈ ਕਿ ਅਸੀਂ ਪਰਿਵਾਰਾਂ ਨੂੰ ਵੀ ਉਹਨਾਂ ਤੇ ਵੀ ਕਾਰਵਾਈ ਕਰਾਂਗੇ, ਗ੍ਰਿਫਤਾਰੀਆਂ ਵੀ ਹੋਣਗੀਆਂ। ਤਾਂ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਤੁਸੀਂ ਦੇਖੋਗੇ ਕਿ ਜਿਹੜੇ ਕੋਈ ਇਸ ਤਰ੍ਹਾਂ ਦੇ ਨੌਜਵਾਨ ਨੇ ਭਟਕੇ ਹੋਏ ਰਾਹਾਂ ਵਾਲੇ, ਉਹਨਾਂ ਦੇ ਪਰਿਵਾਰਿਕ ਮੈਂਬਰ ਜਿਹੜੇ ਨੇ ਉਹ ਸਰਕਾਰ ਨੇ ਲਿਸਟ ਬਣਾ ਲਈ ਹੈ। ਉਹ ਕਹਿੰਦੇ ਕਿ 600 ਬੰਦਾ ਅਜਿਹਾ ਜਿਨ੍ਹਾਂ ਤੇ ਅਸੀਂ ਹੁਣ ਕਾਰਵਾਈ ਕਰਾਂਗੇ। ਹੁਣ ਆਉਣ ਵਾਲੇ ਦਿਨਾਂ 'ਚ ਅਜਿਹੀਆਂ ਕਾਰਵਾਈਆਂ ਸ਼ੁਰੂ ਹੋਣੀਆਂ। ਹੁਣ ਮਾਪਿਆਂ ਦਾ ਹਾਲਾਂਕਿ ਕਸੂਰ ਹੈ ਕਿ ਨਹੀਂ ਹੈ, ਇਹ ਵੀ ਗੱਲ ਹੈ, ਕਿਉਂਕਿ ਕੀ ਜੇ ਕੋਈ ਧੀ ਪੁੱਤ ਕਿਸੇ ਦਾ ਮਾੜਾ ਨਿਕਲ ਗਿਆ, ਗਲਤ ਰਸਤੇ ਪੈ ਗਿਆ ਸਿਸਟਮ ਦੇ ਕਾਰਨ, ਕਿਸੇ ਵੀ ਕਾਰਨ, ਮਾੜੀ ਸੰਗਤ ਦੇ ਕਾਰਨ, ਕੀ ਉਹਨਾਂ ਦੇ ਮਾਪਿਆਂ ਤੇ ਵੀ ਕਾਰਵਾਈ ਹੋਣੀ ਚਾਹੀਦੀ ਹੈ? ਇਹ ਸਭ ਤੋਂ ਵੱਡਾ ਸਵਾਲ ਹੈ।
ਇਹ ਇੱਕ ਤਾਂ ਕੋਈ ਲਾਅ ਨਹੀਂ, ਜਾਂ ਤਾਂ ਉਹ ਕਿਸੇ ਵਾਰਦਾਤ ਦੇ ਵਿੱਚ ਰਿਸ਼ਤੇਦਾਰ ਜਾਂ ਮਾਪੇ ਇਨਵੋਲਵ ਹੋਣ, ਇਹ ਕਿੱਧਰ ਲਾਅ ਹੋਇਆ ਵੀ ਮਾਂ ਪਿਓ ਨੂੰ ਚੱਕ ਲਓ ਤੁਸੀਂ?
ਭੁਪਿੰਦਰ ਜੀ, ਹੁਣ ਉਹ ਸਰਕਾਰ ਤਾਂ ਕਹਿ ਰਹੀ ਹੈ ਕਿ ਜੀ ਜਿਹੜੇ ਬਾਹਰ ਬੈਠੇ ਅਜਿਹੇ ਗੈਂਗਸਟਰ ਨੇ ਉਹਨਾਂ ਦੀ ਜਿਹੜੀ ਉਹਨਾਂ ਦੇ ਨਾਲ ਇਹ, ਕਿਉਂਕਿ ਚਾਹੇ ਉਹ ਐਜ਼ ਏ ਆਪਣਾ ਬੇਟਾ ਬੇਟੀ ਸਮਝ ਕੇ, ਧੀ ਪੁੱਤ ਸਮਝ ਕੇ ਗੱਲ ਕਰਦੇ ਹੋਣ, ਪਰ ਸਰਕਾਰ ਨੂੰ ਲੱਗਦਾ ਕਿ ਉਹ ਉਹਨਾਂ ਦੇ ਟੱਚ ਦੇ ਵਿੱਚ ਨੇ, ਕ੍ਰਿਮੀਨਲਸ ਦੇ ਨਾਲ ਗੱਲਬਾਤ ਹੁੰਦੀ ਹੈ ਤੇ ਹੋ ਸਕਦਾ ਕੋਈ ਟ੍ਰਾਂਜੈਕਸ਼ਨਸ ਵੀ ਇਸ ਤਰ੍ਹਾਂ ਦੀਆਂ ਹੁੰਦੀਆਂ ਹੋਣ ਕਿ ਪੈਸਾ ਜਿਹੜਾ ਇਹ ਉਹਨਾਂ ਨੂੰ ਇਹ ਪਹੁੰਚਦਾ ਹੋਵੇ। ਤਾਂ ਹੁਣ ਇਹ ਚੀਜ਼ ਨੂੰ ਲੈ ਕੇ ਤੁਸੀਂ ਦੇਖਿਓ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕਾਫੀ ਮੁਸ਼ਕਿਲ ਆ ਸਕਦੀ ਹੈ। ਜਿਨ੍ਹਾਂ ਦੇ ਨਾਲ ਕੋਈ ਵੀ ਤਾਲੁਕਾਤ ਹੈ ਕਿਸੇ ਗੈਂਗਸਟਰ ਦਾ, ਉਹ ਹੁਣ ਕੀ ਉਹ ਬਿਲਕੁਲ ਮਤਲਬ ਕਹਿ ਸਕਦੇ ਹਾਂ ਕਿ ਟਰਾਂਸਪੇਰੈਂਟ ਹੋਏਗਾ, ਪਾਰਦਰਸ਼ੀ ਹੋਏਗਾ, ਜਾਂ ਜਿਵੇਂ ਪੰਜਾਬ ਪੁਲਿਸ ਦੀ ਕਾਰਜ ਪ੍ਰਣਾਲੀ ਤੇ ਪਹਿਲਾਂ ਵੀ ਸਵਾਲ ਉੱਠਦੇ ਰਹੇ ਨੇ ਜਾਂ ਫਿਰ ਉਹ ਉਸੇ ਤਰ੍ਹਾਂ ਦਾ ਹੋਏਗਾ? ਭੁਪਿੰਦਰ,
ਕਿਉਂਕਿ ਡਰ ਇੱਥੇ ਇਹੀ ਬੈਠਾ ਹੈ ਵੀ ਪੰਜਾਬ ਦੀ ਨੌਜਵਾਨੀ ਨੂੰ ਫੇਰ ਉਹ ਕਿਸੇ ਹੋਰ ਪਾਸੇ ਨਾ ਧੱਕ ਦੇਣ ਔਰ ਜਿਹੜੇ ਦੋਸ਼ੀ ਵੀ ਨਹੀਂ ਹੈਗੇ ਕੋਈ ਵੀ, ਉਹਨਾਂ ਦੇ ਕਿਤੇ ਆ ਐਨਕਾਊਂਟਰ ਨਾ ਕਰ ਦਿੱਤੇ ਜਾਣ।
ਚਲੋ ਦੇਖੋ ਭੁਪਿੰਦਰ, ਜਿਹੜਾ ਤਾਂ ਕੋਈ ਇਨਵੋਲਵ ਹੈ ਉਹਦੇ ਤੇ ਕਾਰਵਾਈ ਕੀਤੀ ਜਾਵੇ ਕਾਨੂੰਨ ਮੁਤਾਬਕ, ਉਹ ਕੋਈ ਗੱਲ ਨਹੀਂ। ਪਰ ਜਿਹੜੀਆਂ ਚੀਜ਼ਾਂ ਫੇਕ ਹੋ ਜਾਂਦੀਆਂ ਨੇ, ਜਿਹੜੀਆਂ ਚੀਜ਼ਾਂ ਜਾਣਬੁੱਝ ਕੇ ਹੋ ਜਾਂਦੀਆਂ ਨੇ, ਜਿਹੜੀਆਂ ਚੀਜ਼ਾਂ ਪੈਸੇ ਲੈਣ ਲਈ ਵੀ ਹੋ ਜਾਂਦੀਆਂ ਨੇ, ਕਿਉਂਕਿ ਬਹੁਤ ਵਾਰ ਹੁੰਦਾ ਕੀ ਹੈ, ਖਾੜਕੂਵਾਦ ਦੇ ਦੌਰਾਨ ਕੀ ਹੋਇਆ, ਖਾੜਕੂਵਾਦ ਦੇ ਦੌਰਾਨ ਵੀ ਇਹੀ ਹੋਇਆ ਕਿ ਇੱਕ ਮੁੰਡਾ ਪਿੰਡੋਂ ਚੁੱਕੋ ਕਿਸੇ ਪਿੰਡ ਤੋਂ, ਉਹਨਾਂ ਨੂੰ ਦੱਸੋ ਕਿ ਇਹਨਾਂ ਦੇ ਪਿੰਡ ਠਾਹਰ ਹੋਈ ਸੀ, ਇਹਨਾਂ ਦੇ ਘਰ ਠਾਹਰ ਹੋਈ ਸੀ ਜਾਂ ਇਸ ਤਰ੍ਹਾਂ ਦਾ ਕੁਝ। ਫਿਰ ਉਹਨਾਂ ਦੇ ਜਿਹੜੀ ਪੰਚਾਇਤ ਜਾਂਦੀ ਸੀ, ਕਈ ਵਾਰ ਤਾਂ ਪੈਸੇ ਲੈ ਲਏ ਜਾਂਦੇ ਸੀ, ਫਿਰ ਉਹਨਾਂ ਦਾ ਨਾਮ ਕੱਢ ਦਿੱਤਾ ਜਾਂਦਾ ਸੀਗਾ, 5 ਮੁੰਡੇ ਚੱਕੋ, 5 ਚੋਂ 4 ਨੂੰ ਵਾਪਸ ਭੇਜ ਦਿਓ ਪੈਸੇ ਲੈ ਕੇ। ਇਹ ਵੀ ਚੀਜ਼ਾਂ ਹੁੰਦੀਆਂ ਨੇ। ਪੰਜਾਬ ਪੁਲਿਸ ਦਾ ਇਹ ਚਿਹਰਾ ਬੇਨਕਾਬ ਹੋਇਆ ਹੈ, ਝੂਠੇ ਮੁਕਾਬਲਿਆਂ ਦੇ ਵਿੱਚ ਵੀ ਬੇਨਕਾਬ ਹੋਇਆ ਹੈ। ਇਹ ਸਾਰੇ ਲੋਕਾਂ ਨੂੰ ਭਲੀ ਭਾਂਤ ਜਾਣਦੀ ਹੈ। ਜਦੋਂ ਵੀ ਸਟੇਟ ਦੇ ਵਿੱਚ ਪਾਵਰ ਵੱਧਦੀ ਹੈ ਪੁਲਿਸ ਦੇ ਕੋਲੇ, ਤਾਂ ਫਿਰ ਜਿਹੜਾ ਬੇਇਨਸਾਫੀ ਹੋਣ ਦੇ ਚਾਂਸਸ ਜ਼ਿਆਦਾ ਵੱਧ ਜਾਂਦੇ ਨੇ। ਤੇ ਹੁਣ ਜਿਹੜੀ ਅਗਲੀ ਗੱਲ ਹੈਗੀ ਹੈ ਕਿ ਪੰਜਾਬ ਦੇ ਵਿੱਚ ਕਤਲੋਗਾਰਤ ਤਾਂ ਹੈ। ਕੱਲ ਹੀ ਇੱਕ ਮੁੰਡਾ ਗੁਰਵਿੰਦਰ, ਜਿਹੜਾ ਨੌਜਵਾਨ ਪੇਸ਼ੀ ਭੁਗਤਣ ਆਇਆ ਸੀ ਆਪਣੀ ਪਤਨੀ ਦੇ ਨਾਲ, ਜਿਹੜਾ ਕੋਰਟ ਕੰਪਲੈਕਸ ਹੈ ਮੋਹਾਲੀ, ਉੱਥੇ ਗੋਲੀਆਂ ਮਾਰ ਕੇ ਮਾਰਤਾ। ਹਾਲਾਂਕਿ ਉਹਦੀ ਜ਼ਿੰਮੇਵਾਰੀ ਹੁਣ ਗੋਲਡੀ ਬਰਾੜ ਨੇ ਲੈ ਲਈ ਕਿ ਇਹ ਮੇਰੇ ਭਰਾ ਦੇ ਕਤਲ ਦੇ ਵਿੱਚ ਇਨਵੋਲਵ ਸੀਗਾ ਤੇ ਇਸ ਕਰਕੇ ਅਸੀਂ ਇਹਨੂੰ ਮਾਰਤਾ। ਤਾਂ ਹੁਣ ਇਹ ਗੈਂਗ ਵਾਰ ਵੀ ਜਾਰੀ ਹੈ ਪੰਜਾਬ ਦੇ ਵਿੱਚ। ਜਿਹੜੇ ਇਹ ਗੈਂਗਸ ਨੇ ਫਿਰ ਉਹ ਐਕਸਟੋਰਸ਼ਨ ਮਨੀ ਵੀ ਲੈਂਦੇ ਨੇ, ਉਹ ਫਿਰ ਪ੍ਰੋਟੈਕਸ਼ਨ ਮਨੀ ਵੀ ਲੈਂਦੇ ਨੇ, ਰੰਗਦਾਰੀਆਂ ਲੈਂਦੇ ਨੇ, ਜੇ ਕੋਈ ਨਹੀਂ ਦਿੰਦਾ ਗੋਲੀਆਂ ਚਲਾ ਦਿੱਤੀਆਂ ਜਾਂਦੀਆਂ। ਹੁਣ ਉਹ ਕਈ ਵਾਰੀ ਇਹ ਵੀ ਹੁੰਦਾ ਕਿ ਜਿਹੜੇ ਹੇਠਲੇ ਪੱਧਰ ਦੇ ਕ੍ਰਿਮੀਨਲ ਨੇ ਛੋਟੇ, ਉਹ ਬੜਿਆਂ ਦੇ ਨਾਮ ਤੇ ਵੀ ਇਸ ਤਰ੍ਹਾਂ ਦਾ ਕੁਝ ਕਰਦੇ ਨੇ। ਤਾਂ ਇਹ ਸਾਰਾ ਚੀਜ਼ਾਂ ਇਸ ਵੇਲੇ ਚੱਲ ਰਹੀਆਂ ਨੇ। ਪਰ ਸਰਕਾਰ ਦੀ ਕੋਸ਼ਿਸ਼ ਜਿਹੜੀ ਇਹ ਸ਼ਾਇਦ ਸਰਕਾਰ ਨੂੰ ਲੱਗਦਾ ਕਿ ਅਸੀਂ ਡਰਾ ਕੇ ਜਿਹੜੀ ਅਗਲੇ ਲੋਕ ਨੇ ਜਾਂ ਹੋਰ ਨੇ ਉਹਨਾਂ ਨੂੰ ਡਰਾ ਕੇ ਇਸ ਤਰੀਕੇ ਦੇ ਨਾਲ ਹੋ ਸਕਦਾ ਅਸੀਂ ਕ੍ਰਾਈਮ ਤੇ ਕਾਬੂ ਪਾ ਲਈਏ, ਪਰ ਉਹਨੇ ਸਮਾਂ ਦੱਸੇਗਾ ਕਿ ਇਹਦੇ ਨਾਲ ਫਾਇਦੇ ਨੇ ਨੁਕਸਾਨ ਨੇ। ਪਰ ਪਿਛਲੇ ਦਿਨਾਂ ਦੇ ਵਿੱਚ ਇੱਕ ਅੱਜ ਦੀ ਹੀ ਖਬਰ ਹੈ ਸਮਾਣਾ ਤੋਂ, ਇੱਕ ਨੌਜਵਾਨ ਨੇ ਖੁਦਕੁਸ਼ੀ ਕਰ ਲਈ, ਕਿਉਂਕਿ ਉਹ ਕਹਿੰਦਾ ਕਿ ਮੈਨੂੰ ਪੁਲਿਸ ਕਹਿ ਰਹੀ ਮੈਂ ਤੇਰੇ ਤੇ ਦੁਬਾਰਾ ਪਰਚਾ ਪਾ ਦੇਣਾ। ਹੋ ਸਕਦਾ ਉਹ ਨਸ਼ੇ ਦੇ ਵਿੱਚ ਇਨਵੋਲਵ ਸੀ, ਪਰ ਉਹ ਕਿਉਂਕਿ ਸਰਕਾਰ ਤੇ ਵੀ ਇਸ ਗੱਲ ਦਾ ਪ੍ਰੈਸ਼ਰ ਹੁੰਦਾ ਹੈ, ਪੁਲਿਸ ਤੇ ਵੀ, ਕਿ ਉਹ ਡਾਟੇ ਦਿਖਾਉਣੇ ਪੈਂਦੇ ਨੇ ਕਿ ਅਸੀਂ ਜੀ ਆ 72 ਘੰਟਿਆਂ ਦੇ ਵਿੱਚ ਇੰਨੇ ਗੈਂਗਸਟਰ ਫੜ ਲਏ, ਇੰਨੇ ਅਸੀਂ ਕ੍ਰਿਮੀਨਲ ਫੜ ਲਏ, ਇੰਨੇ ਅਸੀਂ ਜਿਹੜੇ ਨਸ਼ੇ ਦੇ ਵਿੱਚ ਨਸ਼ਾ ਤਸਕਰੀ ਦੇ ਵਿੱਚ ਸੀਗੇ ਉਹ ਫੜ ਲਏ। ਹੁਣ ਹੁੰਦੇ ਤਾਂ ਜਿਹੜੇ ਨੇ ਉਹ ਛੋਟੇ ਨੇ, ਮਤਲਬ ਛੋਟੀਆਂ ਮੱਛੀਆਂ ਕਹਿ ਲਈਏ ਉਸ ਤਰ੍ਹਾਂ ਦੀਆਂ ਹੁੰਦੀਆਂ ਨੇ ਕਿ ਜਿਹੜੇ ਨਸ਼ਾ ਕਰਦੇ ਕਰਦੇ ਆਪ ਇਸ ਲਾਈਨ ਦੇ ਵਿੱਚ ਪੈ ਗਏ, ਕਿਸੇ ਕੋਲ 10 ਗ੍ਰਾਮ ਮਿਲ ਗਿਆ, ਕਿਸੇ ਕੋਲ 20 ਗ੍ਰਾਮ ਮਿਲ ਗਿਆ। ਜਿਵੇਂ ਪੁਲਿਸ ਚਲਾਨ ਕੱਟਦੀ ਹੈ ਨਾ ਭੁਪਿੰਦਰ ਜੀ, ਕਿ ਚਲਾਨ ਦਾ ਟਾਰਗੇਟ ਦੇ ਦਿੱਤਾ ਜਾਂਦਾ ਪੁਲਿਸ ਨੂੰ ਕਿ ਤੁਸੀਂ ਜੀ ਸ਼ਾਮ ਤੱਕ 100 ਚਲਾਨ ਕਰਨੇ ਨੇ। ਤੁਸੀਂ ਪੁਲਿਸ ਵਾਲਿਆਂ ਨੂੰ ਗੱਲ ਕਰਦੇ ਸੁਣਿਓ, ਉਹ ਕਹਿੰਦੇ ਹੋਣਗੇ ਸ਼ਾਮ ਨੂੰ ਯਾਰ ਮੇਰੇ ਤਾਂ ਅੱਜ 50 ਹੀ ਹੋ ਗਏ। ਉਹ ਫਿਰ ਧੱਕੇ ਨਾਲ ਵੀ ਕੱਟ ਦਿੰਦੇ ਨੇ, ਕਿਸੇ ਦੀ ਗਲਤੀ ਨਾ ਵੀ ਹੋਵੇ। ਉਸੇ ਢੰਗ ਦੇ ਨਾਲ ਇਹ ਜਿਹੜਾ ਪ੍ਰਹਾਰ ਆਪਰੇਸ਼ਨ ਚਲਾਤਾ, ਆਪਰੇਸ਼ਨ ਜਿਹੜਾ ਇਹ ਵਾਰ ਔਨ ਗੈਂਗਸਟਰਸ ਚਲਾਤਾ, ਵਾਰ ਔਨ ਡਰੱਗਸ ਚਲਾਤਾ, ਇਹਦੇ ਵਿੱਚ ਪੁਲਿਸ ਤੇ ਵੀ ਫਿਰ ਪ੍ਰੈਸ਼ਰ ਰਹਿੰਦਾ। ਫਿਰ ਉਹ ਚਾਹੇ ਕੋਈ ਸਿੱਧੇ ਸਿੱਧੇ ਰੂਪ ਦੇ ਵਿੱਚ ਕੋਈ ਛੋਟੀ ਮੋਟੀ ਇਨਵੋਲਵਮੈਂਟ ਵੀ ਹੁੰਦੀ ਹੈ, ਥੋੜੇ ਬਹੁਤੇ ਵੀ, ਉਹ ਹੁਣ ਜਿਵੇਂ ਕਹਿੰਦੇ ਆ ਕਿ ਆਟੇ ਦੇ ਨਾਲ ਪਨਿੱਥੜ ਵਾਲੀ ਗੱਲ ਹੈ, ਜਾਂ ਫਿਰ ਪਨਿੱਥੜ ਦੇ ਨਾਲ ਜਿਹੜਾ ਘੋੜਾ ਉਹ ਵੀ ਪਿਸਿਆ ਜਾਂਦਾ, ਐਵੇਂ ਕਹਾਵਤਾਂ ਜਿਹੜੀਆਂ ਬਣੀਆਂ ਹੋਈਆਂ ਨੇ, ਇਸ ਤਰ੍ਹਾਂ ਦੀਆਂ ਚੀਜ਼ਾਂ ਨੇ। ਪਰ ਇਹ ਕਿੱਧਰ ਨੂੰ ਜਾ ਰਹੀ ਹੈ ਇਹ ਚੀਜ਼ ਜਿਹੜੀ ਕਿ ਸਰਕਾਰ ਤੋਂ ਸੰਭਲ ਪਾਵੇਗਾ ਪੰਜਾਬ ਜਿਹੜਾ ਘੁੱਗ ਵਸਦਾ ਰਹੇ, ਸਰਬੱਤ ਦੇ ਭਲੇ ਦੀ ਅਰਦਾਸ ਤਾਂ ਅਸੀਂ ਕਰਦੇ ਹਾਂ, ਪਰ ਇਹ ਚੀਜ਼ਾਂ ਜਿਹੜੀਆਂ ਨੇ ਉਹ ਕਿਤੇ ਨਾ ਕਿਤੇ ਹੁਣ ਕਾਫੀ ਪੰਜਾਬ ਦੇ ਵਿੱਚ ਗੁੰਝਲਦਾਰ ਹੋ ਗਈਆਂ ਨੇ ਜੀ।
ਤੇ ਨਾਲ ਇਹ 10 ਲੱਖ ਵਾਲੇ ਬੀਮੇ ਦੀ ਤੁਸੀਂ ਕੀਤੀ ਸੀ ਵੀ ਉਧਰ ਗੋਆ ਤੇ ਹੋਰ ਦੂਜੇ ਪ੍ਰਾਂਤ ਦੇ ਵਿੱਚ ਜਾ ਕੇ ਪ੍ਰਚਾਰ ਕਰ ਰਹੇ ਨੇ, ਸ਼ਾਇਦ ਇਹ ਪਹਿਲਾਂ ਇਹੀ ਪਲੈਨਿੰਗ ਸੀ ਵੀ ਉਧਰ ਜਾਣਾ ਪੈਣਾ ਤੇ ਇਹ ਅਸੀਂ ਦਿਖਾਵਾਂਗੇ। ਇਹ ਤੋਂ ਪਹਿਲਾਂ ਮੇਰੇ ਖਿਆਲ ਮਹੀਨਾ ਕੁ ਪਹਿਲਾਂ ਇੱਕ ਹੋਰ ਯੋਜਨਾ ਸੀ ਜਿਹੜੀ ਉਹ ਬੈਕਫੁੱਟ ਤੇ ਚਲੇ ਗਈ ਸੀ, ਉਹ ਵੀ ਹੈਲਥ ਨਾਲ ਰਿਲੇਟਡ ਸੀਗੀ ਜੀ। ਕੀ ਹੈਗਾ ਦੋਨਾਂ ਦੇ ਵਿੱਚ ਜੀ?
ਭੁਪਿੰਦਰ, ਉਹੀ ਯੋਜਨਾ ਜਿਹੜੀ 2 ਅਕਤੂਬਰ ਨੂੰ ਲਾਂਚ ਹੋਣੀ ਸੀ, 2 ਅਕਤੂਬਰ ਤੋਂ ਫਿਰ ਉਹਦੀ ਡੇਟ 15 ਜਨਵਰੀ ਹੋ ਗਈ, 15 ਜਨਵਰੀ ਤੋਂ ਹੁਣ 22 ਜਨਵਰੀ ਨੂੰ ਲਾਂਚ ਤਾਂ ਹੋ ਗਈ ਹੈ। ਇਸ਼ਤਿਹਾਰ ਤਾਂ ਆਉਣੇ ਸ਼ੁਰੂ ਹੋ ਗਏ ਨੇ ਕਿ ਫਲਾਣੇ ਪਿੰਡ ਦੇ ਬੰਦੇ ਦਾ ਅਸੀਂ ਇਹ ਕੈਸ਼ਲੈਸ ਇਲਾਜ ਕਰਾਤਾ, ਅਖਬਾਰਾਂ ਤੇ ਟੀਵੀ ਤੇ ਮਸ਼ਹੂਰੀਆਂ ਵੀ ਸ਼ੁਰੂ ਹੋ ਗਈਆਂ ਨੇ ਤੇ ਦੂਜੇ ਸੂਬਿਆਂ ਦੇ ਵਿੱਚ ਜਾ ਕੇ ਇਹਦਾ ਪ੍ਰਚਾਰ ਵੀ ਸ਼ੁਰੂ ਹੋ ਗਿਆ। ਇਹ ਤਾਂ ਹੁਣ ਦੇਖੋ ਥੋੜਾ ਲੰਮਾ ਚੱਲੇਗਾ ਪ੍ਰੋਸੈਸ, ਉਸ ਤੋਂ ਬਾਅਦ ਪਤਾ ਲੱਗੇਗਾ ਕਿ ਇਹਦਾ ਕਿੰਨਾ ਕੁ ਫਾਇਦਾ ਜਿਹੜਾ ਹੈ ਕਿੰਨੇ ਕੁ ਲੋਕਾਂ ਨੂੰ ਹੋਇਆ ਹੈ, ਕਿੰਨੇ ਲੱਖ ਲੋਕਾਂ ਨੂੰ, ਕਿੰਨੇ ਹਜ਼ਾਰ ਲੋਕਾਂ ਨੂੰ। ਇਹ ਆਯੁਸ਼ਮਾਨ ਸਕੀਮ ਵੀ ਹੈ ਇੱਕ ਸੈਂਟਰ ਸਰਕਾਰ ਦੀ, ਉਹ 5 ਲੱਖ ਤੱਕ ਦਾ ਬੀਮਾ ਸੀਗਾ, ਇਹ 10 ਲੱਖ ਤੱਕ ਦਾ, ਉਹਨੂੰ ਹੀ ਐਡ ਆਨ ਕਰਕੇ ਸਰਕਾਰ ਨੇ ਅੱਗੇ ਵਧਾਇਆ ਹੈ ਕਿ 5 ਲੱਖ ਤੋਂ 5 ਅਸੀਂ ਪਾ ਕੇ ਇਸ ਤਰੀਕੇ ਦੇ ਨਾਲ। ਹੁਣ ਉਹ ਦੇਖੋ ਬਹੁਤ ਵਧੀਆ ਸਕੀਮ ਹੈ, ਅਸੀਂ ਇਸ ਦੇ ਖਿਲਾਫ ਨਹੀਂ ਹੈਗੇ।
ਮਤਲਬ ਇੱਕ ਮਿੰਟ ਇੱਥੇ ਕਲੀਅਰ ਕਰਿਓ, ਉਹ ਸੈਂਟਰ ਗਵਰਨਮੈਂਟ ਦੀ ਸਕੀਮ ਸੀ ਤੇ 5 ਉਹਨਾਂ ਦਾ ਪਾਇਆ ਹੋਇਆ, 5 ਇਹਨਾਂ ਨੇ ਪਾਉਣਾ ਮਤਲਬ।
ਹਾਂਜੀ, ਇਹਨਾਂ ਦਾ ਉਹ ਆਯੁਸ਼ਮਾਨ ਸਕੀਮ ਹੈ
ਪਰ ਕਹਿ ਤਾਂ ਇਹ ਰਹੇ ਨੇ ਵੀ ਅਸੀਂ 10 ਲੱਖ ਅਸੀਂ ਦੇ ਰਹੇ ਹਾਂ
ਭੁਪਿੰਦਰ ਜੀ, ਉਹ ਆਯੁਸ਼ਮਾਨ ਸਕੀਮ ਹੈ, ਇਹ ਜਿਹੜੀ ਹੈ ਮੁੱਖ ਮੰਤਰੀ ਸਿਹਤ ਬੀਮਾ ਯੋਜਨਾ ਸਕੀਮ ਹੈ।
ਜੀ।
ਹਾਲਾਂਕਿ ਇਹਨੂੰ ਬੀਜੇਪੀ ਨੇ ਵੀ ਕੱਲ ਇਸ ਤੇ ਸਵਾਲ ਚੁੱਕੇ।
ਮਤਲਬ ਫਿਰ ਤਾਂ ਟੋਟਲ 15 ਲੱਖ ਦਾ ਫਾਇਦਾ ਹੋ ਜਾਣਾ ਜੀ ਲੋਕਾਂ ਨੂੰ।
ਹਾਂਜੀ, ਕੱਲ ਬੀਜੇਪੀ ਨੇ ਵੀ ਸਵਾਲ ਚੁੱਕੇ ਕਿ ਜਿਹੜੀਆਂ ਟਰਮ ਕੰਡੀਸ਼ਨਸ ਜਿਹੜੀਆਂ ਇੰਸ਼ੋਰੈਂਸ ਕੰਪਨੀ ਕਹਿ ਰਹੀ ਹੈ, ਉਹਦੇ ਵਿੱਚ ਤਾਂ ਉਹ ਕਹਿ ਰਹੀ ਹੈ ਕਿ ਅਸੀਂ 1 ਲੱਖ ਤੱਕ ਦਾ ਹੀ ਦੇਣਾ ਹੈ, ਤੇ ਜਿਹੜੇ ਕਈ ਵਾਰ ਗੋਡਿਆਂ ਦੇ ਜਿਵੇਂ 2 ਲੱਖ ਰੁਪਏ ਲੱਗਦਾ ਤਾਂ 30,000 ਹੀ ਮਿਲਦਾ ਹੈ। ਮੈਂ ਸਾਰੀਆਂ ਚੀਜ਼ਾਂ ਦੀ ਇਸ ਗੱਲ ਨੂੰ ਗੱਲ ਕਰ ਰਿਹਾ ਕਿ ਇਹ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਪਤਾ ਲੱਗਣਾ ਕਿ ਕਿਉਂਕਿ ਆਯੁਸ਼ਮਾਨ ਕਾਰਡ ਵਾਲਿਆਂ ਨੂੰ ਕਈ ਵਾਰ ਜਿਹੜੇ ਤੁਸੀਂ ਹਸਪੀਟਲ 'ਚ ਜਾਓ, ਹਸਪੀਟਲ ਵਾਲੇ ਪਹਿਲਾਂ ਹੀ ਮਨਾ ਕਰ ਦਿੰਦੇ ਨੇ, ਕਹਿੰਦੇ ਜੀ ਇਹ ਨਹੀਂ ਸਾਡੇ ਕੋਲ ਚੱਲਣਾ ਹੈਗਾ।
ਜੀ ਜੀ
ਉਹ ਕਹਿੰਦੇ ਨੇ ਕਿ ਪਹਿਲਾਂ ਹੀ ਪੈਸੇ ਨਹੀਂ ਦਿੱਤੇ ਸਰਕਾਰ ਨੇ। ਮਤਲਬ ਇਸ ਤਰ੍ਹਾਂ ਦੀਆਂ ਵੀ ਚੀਜ਼ਾਂ ਜਿਹੜੀਆਂ ਨੇ ਉਹ ਹੁੰਦੀਆਂ ਨੇ ਕਿ ਸਰਕਾਰਾਂ, ਕਿਉਂਕਿ ਪੈਸੇ ਹਸਪੀਟਲਾਂ ਨੂੰ ਤਾਂ ਪੈਸੇ ਲੱਗਣਗੇ ਨਾ, ਜਿਹੜੇ ਡਾਕਟਰ ਉੱਥੇ ਨੇ, ਮਸ਼ੀਨਾਂ ਨੇ, ਉਹਨਾਂ ਦਾ ਸਟਾਫ ਹੈ, ਸਿਸਟਮ ਹੈ, ਉਹਨਾਂ ਨੇ ਮੰਨ ਲਓ ਕੋਈ 40,000 ਦਾ ਬਿੱਲ ਬਣਾਤਾ ਤੇ ਉਹ ਸਰਕਾਰ ਤੋਂ ਬਾਅਦ ਵਿੱਚ ਲੈਣਾ ਹੁੰਦਾ।
ਜੀ।
ਕਈ ਵਾਰੀ ਉਹ ਪੇਮੈਂਟ ਪੈਂਡਿੰਗ ਹੀ ਖੜੀ ਰਹਿੰਦੀ ਹੈ, ਫਿਰ ਉਹ ਬੰਦ ਕਰ ਦਿੰਦੇ ਨੇ। ਇਹ ਕਈ ਸੂਬਿਆਂ ਦੇ ਵਿੱਚ ਹੋ ਚੁੱਕਿਆ। ਹੁਣ ਆਪਣੀ ਸਟੇਟ ਇਹਨੂੰ ਕਿਵੇਂ ਚਲਾਉਂਦੀ ਹੈ, ਕਿੰਨਾ ਚਿਰ ਚਲਾਉਂਦੀ ਹੈ, ਕਿ ਵੋਟਾਂ ਵਾਲੇ ਸਾਲ 'ਚ ਚਲਾਉਂਦੀ ਹੈ, ਇਹ ਸਾਰਿਆਂ ਨਾਲੋਂ ਵੱਡਾ ਸਵਾਲ।
ਕੋਈ ਡਿਵੈਲਪਮੈਂਟ ਦੀ ਗੱਲਬਾਤ ਕਰਨੀ ਹੋਵੇ ਜੀ ਕੋਈ ਕਿਸੇ ਤਰ੍ਹਾਂ ਦੀ?
ਭੁਪਿੰਦਰ ਜੀ, ਡਿਵੈਲਪਮੈਂਟ ਤਾਂ ਦੇਖੋ ਆਏ ਆ ਵੀ ਪੰਜਾਬ ਦੇ ਵਿੱਚ ਜਿਹੜੀ ਵੀ ਕੋਈ ਲਿੰਕ ਸੜਕ, ਕੋਈ ਥੋੜੀ ਜਿਹੀ ਸੜਕ ਬਣਦੀ, ਉਹਦੇ ਨਾਲ ਲੱਗਿਆ ਹੁੰਦਾ ਕਿ ਇਹ ਸੜਕ ਮੁੱਖ ਮੰਤਰੀ ਭਗਵੰਤ ਮਾਨ ਨੇ ਬਣਾਈ ਹੈ। ਇਹ ਨਵਾਂ ਟ੍ਰੈਂਡ ਜਿਹੜਾ ਹੈ ਉਹ ਇਸੇ ਸਰਕਾਰ ਦਾ ਹੈ।
ਕਿਹੜਾ ਜੀ? ਦੁਬਾਰੇ ਦੱਸਿਓ, ਲਿੰਕ ਸੜਕ ਦੇ ਉੱਤੇ ਵੀ ਮੁੱਖ ਮੰਤਰੀ ਸਾਹਿਬ ਦਾ ਨਾਮ ਹੈ,
ਹਾਂਜੀ, ਕੋਈ 2-2.5 ਕਿਲੋਮੀਟਰ ਕਿਤੇ ਦਾ ਵੀ ਕੋਈ ਟੋਟਾ ਇੱਕ ਪਿੰਡ ਤੋਂ ਦੂਜੇ ਪਿੰਡ ਤੱਕ ਜਾਂਦਾ, ਉਹ ਬਣਾਇਆ ਹੋਵੇ ਤਾਂ ਉਹਦੇ ਉੱਤੇ ਲਿਖ ਦਿੱਤਾ ਜਾਂਦਾ ਇਹ ਸੜਕ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਨੇ ਬਣਾਈ ਹੈ।
ਫਿਰ ਮਜ਼ਦੂਰਾਂ ਦੇ ਨਾਂ ਨਹੀਂ ਹੈਗੇ ਜੀ?
ਇਹ ਬੋਰਡ ਉੱਥੇ ਬਕਾਇਦਾ ਤੌਰ ਤੇ ਮੁੱਖ ਮੰਤਰੀ ਪੰਜਾਬ ਦਾ ਨਾਮ ਹੈ ਕਿ ਇਹ ਸੜਕ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਨੇ ਬਣਾਈ ਹੈ।
ਠੀਕ ਹੈ ਜੀ, ਹਾਂਜੀ
ਉਹ ਚਾਹੇ ਪੈਸੇ ਤਾਂ ਹੁਣ ਦੇਖੋ ਟੈਕਸਾਂ ਦੇ ਸਾਡੇ ਹੀ ਨੇ, ਉਹ ਕਹਿੰਦੇ ਵੀ ਅਸੀਂ ਪਰ ਬਣਾਈ ਹੈ, ਇਸ ਕਰਕੇ ਸਾਡਾ ਹੀ ਨਾਂ ਹੋਣਾ ਚਾਹੀਦਾ ਹੈ ਜੀ।
ਹਾਂਜੀ, ਠੀਕ ਹੈ ਜੀ, ਧੰਨਵਾਦ। ਕੱਲ੍ਹ ਨੂੰ ਨਵੀਂ ਖਬਰਾਂ ਨਾਲ ਜੁੜਾਂਗੇ ਜੀ।